ਕਰਦਾ ਹੁੰਨਾ, ਭਾਵੇਂ ਮੈਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ ਆ ਕਿ ਇਹ ਰੱਖੜੀਆਂ, ਇਹ ਲੋਹੜੀਆਂ ਤਿਉਹਾਰ ਤੇ ਬਣੇ ਹੋਏ ਨੇ, ਪਰ ਇੱਕ ਦੁਨੀਆ ਦੀ ਰੀਤ ਹੈ, ਮੈਂ ਉਹਦੀ ਗੱਲ ਕਰ ਰਿਹਾ। ਤੁਹਾਡੇ ਘਰ 'ਚ ਤੁਹਾਡੀ ਧੀ ਆਉਂਦੀ ਹੈ, ਤੁਹਾਡੀ ਭੈਣ ਆਉਂਦੀ ਹੈ, ਤੇ ਤੁਸੀਂ ਆਨਾ ਦਵਾਨੀ ਰੱਖ ਕੇ ਹੱਥ ਤੇ ਤੋਰਦੇ ਕਿ ਨਹੀਂ ਤੋਰਦੇ? ਸਿਰ ਮਾਰ ਕੇ ਹੁੰਗਾਰਾ ਭਰੋ। ਹੁਣ ਤੋਰਦੇ ਆ ਨਾ? ਤਾਂ ਜਦੋਂ ਗ੍ਰੰਥੀ ਦੇ ਘਰੇ ਕੋਈ ਉਹਦੀ ਧੀ ਭੈਣ ਆਉਂਦੀ ਆ, ਉਹ ਕੀ ਦਵੇ? ਜੇ ਅਸੀਂ ਕੁਝ ਦਵਾਂਗੇ ਤਾਂ ਅਗਲਾ ਕੁਝ ਗਾਂਹ ਦਊ। ਪੰਜ ਹਜ਼ਾਰ ਰੁਪਈਆ ਤਨਖਾਹ, ਸੱਤ ਹਜ਼ਾਰ ਰੁਪਈਆ ਤਨਖਾਹ, ਤੇ ਡਿਊਟੀ ਉਹਦੀ ਚੌਵੀ ਘੰਟੇ। ਛੇ ਹਜ਼ਾਰ ਸੱਤ ਹਜ਼ਾਰ ਦੇ ਨਾਲ ਗੁਜ਼ਾਰਾ ਕਿਵੇਂ ਚੱਲਦਾ? ਕਦੇ ਇਹਨਾਂ ਗੱਲੀਆਂ ਵੱਲੇ ਧਿਆਨ ਦਿੱਤਾ ਤੇ ਸਿੱਖੀ ਕੀ ਵਧੂ ਫੁੱਲੂਗੀ? ਜੇ ਅਸੀਂ ਗ੍ਰੰਥੀਓ ਹੀ ਨਹੀਂ ਸਾਂਭ ਸਕਦੇ, ਡਾਕਟਰ ਜਿੰਨੇ ਮਰਜ਼ੀ ਮੰਗ ਲਵੇ। ਇੱਕ ਬੇਨਤੀ ਮੈਂ ਹੋਰ ਕਰਨ ਲੱਗਾ ਜੀ, ਗੁਰੂ ਘਰ ਦਾ ਗ੍ਰੰਥੀ ਦੋ ਵਕਤ ਅਰਦਾਸ ਕਰਦਾ। ਉਹ ਅਰਦਾਸ ਕਰਦਾ ਕਰਦਾ ਕੀ ਕਹਿੰਦਾ? ਸੱਚੇ ਪਾਤਸ਼ਾਹ, ਜਿਹੜੀ ਗੱਲ ਮੈਂ ਕਹਿਣ ਲੱਗਾ, ਜੇ ਤੁਹਾਡਾ ਗ੍ਰੰਥੀ ਇਹ ਗੱਲ ਨਹੀਂ ਕਹਿੰਦਾ ਤਾਂ ਹੱਥ ਖੜਾ ਕਰ ਦਿਓ, ਮੈਂ ਅੱਜ ਤੋਂ ਗੱਲ ਬੰਦ ਕਰ ਦੇਣੀ ਹੈ ਕਹਿਣੀ। ਦੋ ਵਕਤ ਅਰਦਾਸ ਕਰਦਾ ਗੁਰੂ ਘਰ ਦਾ ਗ੍ਰੰਥੀ, ਕਹਿੰਦਾ ਸੱਚੇ ਪਾਤਸ਼ਾਹ ਨਗਰ ਖੇੜੇ ਆਬਾਦ ਰੱਖਣੇ, ਨਗਰ ਨਿਵਾਸੀਆਂ ਦੀ ਚੜ੍ਹਦੀ ਕਲਾ ਕਰਨੀ। ਆਪਾਂ ਗੁਰਦੁਆਰੇ ਜਾਈਏ ਨਾ ਜਾਈਏ, ਮੈਂ ਜੀ ਆਪਣਾ ਪ੍ਰੋਗਰਾਮ ਸਮਝ ਕੇ ਕਰ ਰਿਹਾ, ਤੁਸੀਂ ਸੁਣਨੇ ਆ, ਕਿਉਂਕਿ ਜਦੋਂ ਤੁਸੀਂ ਆਉਂਦਿਆਂ ਹੁਕਮ ਕੀਤੇ ਨਾ ਤਾਂ ਉੱਥੋਂ ਅੰਦਾਜ਼ਾ ਲੱਗ ਜਾਂਦਾ ਵੀ ਇਹ ਨੌਜਵਾਨ ਪੀੜ੍ਹੀ ਕੀ ਕੁਝ ਸੁਣ ਸਕਦੀ ਆ। ਜਿੰਨੀ ਦੇਰ ਤੱਕ ਅਗਲਾ ਜਥਾ ਨਹੀਂ ਆਉਂਦਾ, ਮੈਂ ਤੁਹਾਡੇ ਚਰਨਾਂ ਵਿੱਚ ਖੜੋਤਾ, ਤੁਸੀਂ ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ। ਜਿਹੜੀ ਮੈਂ ਗੱਲ ਕਰ ਰਿਹਾ ਸਾਂ ਗ੍ਰੰਥੀ ਸਿੰਘਾਂ ਦੇ ਬਾਬਤ, ਭਾਈ ਸਾਹਿਬ ਜੀ ਅਰਦਾਸ ਕਰਦੇ ਨੇ, ਸੱਚੇ ਪਾਤਸ਼ਾਹ ਨਗਰ ਨਿਵਾਸੀਆਂ ਦੇ ਸਿਰ ਤੇ ਮਿਹਰਾਂ ਭਰਿਆ। ਆਪਾਂ ਰਜਾਈ 'ਚ ਘਰਾੜੇ ਮਾਰਦੇ ਹੁੰਦੇ ਆ ਤਾਂ ਸਾਡੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਗੁਰਦੁਆਰੇ ਹੁੰਦੀ ਕਿ ਨਹੀਂ ਹੁੰਦੀ? ਅਗਲੀ ਗੱਲ ਕੀ ਕਹਿੰਦਾ ਗ੍ਰੰਥੀ? ਦੇਸ਼ ਪ੍ਰਦੇਸ਼ ਵਿੱਚ ਦਾ ਵੱਸਦੇ ਨਗਰ ਨਿਵਾਸੀਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਭਾਵ ਕਿ ਤੁਹਾਡਾ ਪੁੱਤ ਟਰੱਕ ਚਲਾਉਂਦਾ ਕੈਨੇਡਾ 'ਚ, ਤੁਹਾਡਾ ਪੁੱਤ ਟਰੱਕ ਚਲਾਉਂਦਾ ਅਮਰੀਕਾ 'ਚ, ਤੁਹਾਡਾ ਪੁੱਤ ਰੈਸਟੋਰੈਂਟ 'ਚ ਕੰਮ ਕਰਦਾ ਜਰਮਨ ਤੇ, ਤੇ ਉਹਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਪਿੰਡ ਦੇ ਗੁਰਦੁਆਰੇ 'ਚ ਹੁੰਦੀ ਕਿ ਨਹੀਂ ਹੁੰਦੀ? ਹੁੰਦੀ ਆ ਨਾ ਜੀ। ਭਾਈ ਸਾਹਿਬ ਇਹ ਅਰਦਾਸ ਬੇਨਤੀ ਕਰਦੇ ਆ ਦੋ ਵਕਤ ਕਿ ਸੱਚੇ ਪਾਤਸ਼ਾਹ ਨਗਰ ਖੇੜੇ ਆਬਾਦ ਰੱਖਣੇ, ਨਗਰ ਨਿਵਾਸੀਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦੇਸ਼ ਪ੍ਰਦੇਸ਼ ਵਿੱਚ ਵਸਦੇ ਨਗਰ ਨਿਵਾਸੀਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਮਾਲ ਮੱਤੇ ਦੀ ਸੁੱਖ ਵਰਤਾਉਣੀ। ਇਵੇਂ ਬੋਲਦੇ ਆ ਨਾ ਜੀ ਭਾਈ ਸਾਹਿਬ। ਤੇ ਮਾਲ ਮੱਤਾ ਕਿਹਨੂੰ ਕਹਿੰਦੇ ਆ? ਆ ਜਿਹੜੀਆਂ ਮੱਝਾਂ ਗਾਈਆਂ ਆਪਾਂ ਖੁਰਲੀਆਂ ਤੇ ਬੰਨੀਆਂ ਹੋਈਆਂ ਨੇ ਹਵੇਲੀਆਂ 'ਚ, ਲਵੇਰੀਆਂ, ਉਹਨੂੰ ਕਹਿੰਦੇ ਮਾਲ ਮੱਤਾ।
ਕਦੇ ਸਮਾਂ ਹੁੰਦਾ ਸੀ ਕਿ ਮਾਲ ਮੱਤੇ ਦੀ ਸੁੱਖ ਵਾਸਤੇ ਪਿੰਡਾਂ ਵਿੱਚ ਪਾਠ ਰਖਾਏ ਜਾਂਦੇ ਸੀ ਵੀ ਹਰ ਜੀ ਦੇ ਘਰ ਦੁੱਧ ਪੁੱਤ ਰਵੇ। ਅੱਜ ਹੈ ਕਿਸੇ ਨੂੰ ਚੇਤਾ ਇਹਨਾਂ ਗੱਲਾਂ ਦਾ? ਤੇ ਬਰਕਤਾਂ ਵੀ ਫਿਰ ਉਨੀਆਂ ਕੁ ਰਹਿ ਗਈਆਂ, ਤਾਂ ਹੀ ਤਾਂ ਸਪਰੇਟੇ ਵਾਲਾ ਦੁੱਧ ਆਉਣ ਲੱਗ ਗਿਆ, ਜਿੱਦਾਂ ਦੇ ਕਾਰਜ ਕਰਨ ਲੱਗ ਗਏ। ਕਦੇ ਸਾਂਝਾ ਪਾਠ ਰਖਾਇਆ ਜਾਂਦਾ ਸੀ ਪਿੰਡ ਵਿੱਚ ਮਾਲ ਮੱਤੇ ਦੀ ਸੁੱਖ ਵਾਸਤੇ, ਤੇ ਤਾਂ ਹੀ ਆਪਾਂ ਮਾਲ ਮੱਤੇ ਵਾਲੇ ਸੀ। ਤੇ ਜੱਦਣ ਦੀ ਉਹਦੀ ਸੁੱਖ ਮੰਗਣੀ ਛੱਡ ਦਿੱਤੀ, ਘਰ ਖਾਲੀ ਹੋ ਗਏ, ਹੁਣ ਡੋਲੂ ਚੱਕੀ ਫਿਰਦੇ ਗਲੀਆਂ 'ਚ। ਇਹ ਸੱਚਾਈ ਆ ਜ਼ਮਾਨੇ ਦੀ। ਹੁਣ ਮੈਂ ਜਿਹੜਾ ਸਵਾਲ ਕਰਦਾ ਸੀ ਗ੍ਰੰਥੀ ਸਿੰਘਾਂ ਦੇ ਬਾਬਤ ਕਿ ਉਹ ਵਿਚਾਰਾ ਹੁਣ ਕੋਈ ਵੀ ਇੱਕ ਵੀ ਮਾਈ ਜਾਂ ਇੱਕ ਵੀ ਭਾਈ ਮੈਨੂੰ ਉੱਠ ਕੇ ਦੱਸਿਓ ਬਈ ਕਦੀ ਕਿਸੇ ਨੇ ਗੁਰਦੁਆਰੇ ਵਾਲੇ ਭਾਈ ਲਈ ਅਰਦਾਸ ਕੀਤੀ ਬਈ ਭਾਈ ਦੇ ਨਿਆਣੇ ਵੀ ਕਿਤੇ ਪੜ੍ਹ ਲਿਖ ਕੇ ਕਿਤੇ ਨੌਕਰੀ ਤੇ ਲੱਗ ਜਾਣ, ਕੋਈ ਵਿਦੇਸ਼ ਚਲੇ ਜਾਣ, ਇਹਦਾ ਵੀ ਗਜਾ ਤੋਂ ਖਹਿੜਾ ਛੁੱਟ ਜੇ? ਕੀਤੀ ਕਿਸੇ ਨੇ ਅਰਦਾਸ? ਉਹ ਵਿਚਾਰਾ ਸਾਡਿਆਂ ਕੱਟਿਆਂ ਬੱਚਿਆਂ ਦੀ ਵੀ ਅਰਦਾਸ ਕਰੀ ਜਾਂਦਾ ਬਈ ਚੜ੍ਹਦੀ ਕਲਾ ਵਿੱਚ ਰਹਿਣ। ਤਾਂ ਸਾਨੂੰ ਸੁਖਮਨੀ ਸਾਹਿਬ ਦੇ ਪਾਠ ਦਾ ਗਿਆਰਾਂ ਸੌ ਰੁਪਈਆ ਦਿੰਦਿਆਂ ਨੂੰ ਵੀ ਬੁਖਾਰ ਚੜ੍ਹਨ ਨੂੰ ਫਿਰਦਾ। ਬਈ ਜੇ ਕਿਤੇ ਬਾਬਾ ਕਹਿ ਦੇਵੇ ਬਈ ਸੁਖਮਨੀ ਸਾਹਿਬ ਦੀ ਭੇਟਾ ਪੁੱਛ ਲਈਏ, ਤਾਂ ਬਾਬਾ ਕਦੇ ਕਹਿ ਦੇਵੇ ਗਿਆਰਾਂ ਗਿਆਰਾਂ ਸੌ ਰੁਪਈਆ, ਦੋ ਤਾਂ ਘੰਟੇ ਲੱਗਣੇ ਐ। ਤਾਂ ਮੁੰਡੇ ਦੇ ਵਿਆਹ ਤੇ ਡੀਜੇ ਲੱਗਿਆ ਹੋਵੇ ਨਾ, ਫਿਰ ਉੱਥੇ ਵੇਖਣ ਵਾਲਾ ਹੁੰਦਾ ਕਿ ਦਾੜੀਆਂ ਵਾਲੇ ਪੈਸੇ ਕਿੱਦਾਂ ਸੁੱਟ ਰਹੇ ਆ, ਉਸ ਵੇਲੇ ਵੇਖਣ ਵਾਲਾ ਹੁੰਦਾ। ਮਾਫ ਕਰਨਾ, ਜਿਹੜੀ ਕੌਮ ਨੇ ਆਪਣੇ ਪ੍ਰਚਾਰਕ ਨਹੀਂ ਸਾਂਭੇ, ਮੈਂ ਆਪਣੀ ਗੱਲ ਨਹੀਂ ਕਰ ਰਿਹਾ ਜੀ, ਬੜਾ ਕੁਝ ਦਿੱਤਾ ਦਾਤੇ ਨੇ, ਬੜੀ ਕਿਰਪਾ ਸੱਚੇ ਪਾਤਸ਼ਾਹ ਦੀ, ਕੁੱਤਾ ਮਨ ਜੋ ਮਰਜ਼ੀ ਭੌਂਕੀ ਜਾਵੇ ਪਰ ਬੜਾ ਕੁਝ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਪਰ ਜਦੋਂ ਮੈਂ ਪਿੰਡਾਂ ਵਿੱਚ ਜਾ ਕੇ ਵੇਖਦਾ ਕਿਸੇ ਗ੍ਰੰਥੀ ਸਿੰਘ ਦੀ ਨਿਗਾਰ, ਗ੍ਰੰਥੀ ਸਿੰਘ ਦਾ ਜੋ ਵਰਤਾਰਾ ਹੋ ਰਿਹਾ, ਕਿ ਕਈਆਂ ਨੂੰ ਤਾਂ ਇਹ ਕਹਿ ਕੇ ਰੱਖਿਆ ਜਾਂਦਾ ਬਈ ਤੈਨੂੰ ਰਿਹਾਇਸ਼ ਨਹੀਂ ਦਿੱਤੀ, ਤੈਨੂੰ ਗਜਾ ਦੇ ਦਾਣੇ ਨਹੀਂ ਆਉਂਦੇ, ਤੈਨੂੰ ਗਜਾ ਦਾ ਦੁੱਧ ਨਹੀਂ ਆਉਂਦਾ। ਉਦੋਂ ਦੁੱਖ ਲੱਗਦਾ ਕਿ ਵਜ਼ੀਰ ਹੋਵੇ ਗੁਰੂ ਘਰ ਦਾ, ਜਿਹੜਾ ਤੁਹਾਡੇ ਤੋਂ ਪਹਿਲਾਂ ਸੁੱਤਾ ਉੱਠ ਕੇ ਤੁਹਾਨੂੰ ਠਾਲਣ ਦਾ ਯਤਨ ਕਰਦਾ, ਸਾਡੇ ਜੰਮਿਆਂ ਤਾਂ ਵੀ ਅਰਦਾਸ ਉਹ ਕਰਦਾ ਵੀ ਅਸੀਂ ਨਾਂ ਰੱਖਣਾ ਜੀ, ਅੱਖਰ ਕੱਢ ਕੇ ਦਿਓ। ਤਾਂ ਜਦੋਂ ਅਸੀਂ ਮੁੱਕ ਜਾਂਦੇ ਆ ਫਿਰ ਭਾਈ ਸਾਹਿਬ, ਮੈਂ ਤਾਂ ਹੁਣ ਗ੍ਰੰਥੀਆਂ ਨੂੰ ਬੇਨਤੀ ਕਰਦਾ ਹੁੰਨਾ ਵੀ ਅਗਲਾ ਮੁੱਕ ਗਿਆ ਤੇ ਮੁੱਕ ਗਿਆ, ਅਰਦਾਸ ਕਰਦਿਆ ਕਰੋ ਸੱਚੇ ਪਾਤਸ਼ਾਹ ਇਧਰੋਂ ਚਲ ਗਿਆ ਤੇਰੇ ਕੋਲ ਪਹੁੰਚ ਗਿਆ, ਰੱਖਣਾ ਰੱਖ ਲਈ, ਤੱਕਣਾ ਤੱਕ ਨਹੀਂ ਬਾਹਰ ਨੂੰ। ਅਸੀਂ ਐਵੇਂ ਗਿਆਰਾਂ ਸੌ ਰੁਪਈਆ ਵੇਖ ਕੇ ਥਾਲੀ ਵਿੱਚ ਪਿਆ ਵੇਖ ਕੇ ਕਹੀ ਜਾਂਦੇ ਆ ਸੱਚੇ ਪਾਤਸ਼ਾਹ ਸੱਚਖੰਡ ਵਿੱਚ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ, ਗਿਆਰਾਂ ਸੌ ਨਾਲ ਸੱਚਖੰਡ ਦੀ ਟਿਕਟ ਲਈ ਜਾਂਦਾ। ਜੋ ਸੱਚਾਈ ਹੈ ਜ਼ਮਾਨੇ ਦੀ, ਸੱਚਾਈ ਰੱਖੋ। ਜੋ ਜ਼ਮਾਨੇ ਵਿੱਚ ਹੋ ਰਿਹਾ, ਜਿਹੜਾ ਬੰਦਾ ਸਾਰੀ ਜ਼ਿੰਦਗੀ ਗੁਰਦੁਆਰੇ ਨਹੀਂ ਵੜਿਆ ਉਹਨੂੰ ਵੀ ਸੱਚਖੰਡ ਦੀ ਟਿਕਟ ਮਿਲ ਜਾਂਦੀ ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਿਵਾਸ।
ਜਿੱਥੇ ਐਡਾ ਵਿਹੜਾ ਗੁਰਦੁਆਰੇ ਦਾ, ਉੱਥੇ ਕਦੇ ਵੜਿਆ ਨਹੀਂ। ਜਾਂਦੇ ਕਦੇ ਪੈਰ ਗੁਰਦੁਆਰੇ ਨੂੰ ਆਪਣੇ ਆਪ? ਆ ਨਗਰ ਕੀਰਤਨ ਕੱਢੋਗੇ ਹੁਣ ਥੋੜੇ ਕੁ ਦਿਨਾਂ ਤੱਕ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦਾ ਕੱਢਣਾ ਨਾ? ਕਈਆਂ ਪਿੰਡਾਂ 'ਚ ਨਿਕਲਦਾ, ਕਈਆਂ ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਨਿਕਲਦਾ। ਮੇਰੀ ਗੱਲ ਨੂੰ ਉਦੋਂ ਅਜਮਾ ਕੇ ਵੇਖ ਲਿਓ। ਕਿੰਨੇ ਕੁ ਵਜੇ ਨਗਰ ਕੀਰਤਨ ਤੁਰਦਾ? ਗਿਆਰਾਂ ਕੁ ਵਜੇ। ਗਿਆਰਾਂ ਕੁ ਵਜੇ ਨਗਰ ਕੀਰਤਨ ਤੁਰਨਾ ਹੁੰਦਾ। ਗਿਆਰਾਂ ਵਜੇ ਨਗਰ ਕੀਰਤਨ ਤੁਰਨਾ ਹੁੰਦਾ ਤਾਂ ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਚੌਦਾਂ ਵਾਰੀ ਅਨਾਉਂਸਮੈਂਟ ਹੁੰਦੀ ਹੈ ਗੁਰਦੁਆਰਿਓਂ, ਪੰਜ ਪਿਆਰੇ ਤਿਆਰ ਨੇ, ਨਗਰ ਕੀਰਤਨ ਤਿਆਰ ਹੈ, ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਸਿੱਖ ਹੋਣ ਦੇ ਨਾਤੇ ਸਾਡਾ ਆਪਣਾ ਫਰਜ਼ ਨਹੀਂ ਬਣਦਾ ਵੀ ਸਾਨੂੰ ਗੁਰਦੁਆਰੇ ਜਾਣਾ ਚਾਹੀਦਾ? ਇਹ ਵਿਸ਼ਾ ਸਾਡਾ ਹੱਸਣ ਦਾ ਨਹੀਂ, ਇਹ ਵਿਸ਼ਾ ਸਾਡਾ ਵਿਚਾਰ ਕਰਨ ਦਾ ਹੈ। ਕਈ ਵਾਰੀ ਮੇਰੇ ਵਰਗਾ ਖੇਤਾਂ 'ਚੋਂ ਆਉਂਦਾ ਨਾ, ਤਾਂ ਸਰਦਾਰ ਨਹੀਂ ਕਹੇ, ਸਰਦਾਰ ਜੀ ਗੁਰਦੁਆਰੋਂ ਨਗਰ ਕੀਰਤਨ ਤੁਰਨ ਲੱਗਾ, ਜਾ ਕੇ ਹਾਜ਼ਰੀ ਭਰਿਓ। ਸਰਦਾਰ ਨਾਲੇ ਮੰਜਾ ਖਿੱਚ ਕੇ ਧੁੱਪੇ ਬਹਿੰਦਾ ਤੇ ਨਾਲੇ ਪਤਾ ਕੀ ਕਹਿੰਦਾ, ਆ ਆਪਣੇ ਬਾਰ ਅੱਗਿਓਂ ਦੀ ਲੰਘਣਾ, ਜਦੋਂ ਦੀ ਆਪਣੇ ਦਰਵਾਜ਼ੇ ਅੱਗੋਂ ਦੀ ਲੰਘਣਗੇ ਨਾਲ ਰਲ ਜਾਵਾਂਗੇ। ਆ ਪਈ ਏ ਸਾਡੀ ਸਿੱਖੀ।
ਮਿਲਣ ਲੱਗਿਆ ਹਰ ਕੋਈ ਪੁੱਛਦਾ ਹੈ ਤੇਰਾ ਸੱਜਣਾ ਆਰ ਪਰਵਾਰ ਕਿੰਨਾ, ਕਿੰਨਾ ਮਾਲ ਮਤਾ, ਕਿੰਨੀ ਮੱਝੀ ਗਾਈ ਲੈਣ ਦੇਣ ਦਾ ਚੱਲੇ ਵਪਾਰ ਕਿੰਨਾ। ਐ ਪਰ ਪੁੱਛਦਾ ਨਾ ਕੋਈ ਯਾਰ ਪੰਛੀ, ਐ ਪਰ ਪੁੱਛਦਾ ਨਾ ਕੋਈ ਯਾਰ ਪੰਛੀ, ਤੇਰਾ ਰੱਬ ਦੇ ਨਾਲ ਪਿਆਰ ਕਿੰਨਾ, ਤੇਰਾ ਰੱਬ ਦੇ ਨਾਲ ਪਿਆਰ ਕਿੰਨਾ।
ਅਸੀਂ ਤਾਂ ਅੱਡੋ ਅੱਡ ਧੜਿਆਂ ਵਿੱਚ ਵੰਡੇ ਬੈਠੇ ਆ। ਜੇ ਸੱਚੀ ਪੁੱਛੋ ਤਾਂ ਕਦੇ ਕਿਸੇ ਮੁਸਲਮਾਨ ਨੂੰ ਪੁੱਛੋ ਵੀ ਤੂੰ ਕੌਣ ਹੈ, ਉਹ ਕਹਿੰਦਾ ਮੈਂ ਮੁਸਲਮਾਨ। ਉਹਨੂੰ ਪੁੱਛੋ ਤੇਰਾ ਧਰਮ ਕੀ ਹੈ, ਕਹਿੰਦਾ ਮੈਂ ਮੁਸਲਮਾਨ। ਤੇਰੀ ਜਾਤ ਕੀ ਹੈ? ਮੈਂ ਮੁਸਲਮਾਨ। ਕਿਸੇ ਹਿੰਦੂ ਨੂੰ ਪੁੱਛੋ ਤੂੰ ਕੌਣ ਹੈ, ਉਹ ਕਹਿੰਦਾ ਜੀ ਮੈਂ ਹਿੰਦੂ। ਤੇਰੀ ਜਾਤ ਕੀ ਹੈ? ਮੈਂ ਹਿੰਦੂ। ਤੇਰਾ ਧਰਮ ਕੀ ਹੈ? ਮੈਂ ਹਿੰਦੂ। ਤਾਂ ਕਿਸੇ ਸਿੱਖ ਨੂੰ ਪੁੱਛੋ ਤੂੰ ਕੌਣ ਹੈ, ਮੈਂ ਜੀ ਰਵਿਦਾਸੀਆ, ਮੈਂ ਜੀ ਢਿੱਲੋਂ, ਮੈਂ ਜੀ ਮਜ਼੍ਹਬੀ ਸਿੱਖ, ਮੈਂ ਜੀ ਭਾਈ ਮੈਂ ਰਾਮਗੜੀਆਂ ਚੋਂ, ਮੈਂ ਜੀ ਲਬਾਣਿਆਂ ਚੋਂ। ਕੰਨ ਤਰਸਦੇ ਨੇ ਕੰਨ ਕਿ ਅਸੀਂ ਕਦੋਂ ਸੁਣਾਂਗੇ ਅਸੀਂ ਗੁਰੂ ਦੇ ਸਿੱਖ ਹਾਂ।
ਚੌਧਰ ਦੇ ਭੁੱਖੇ ਲੋਕਾਂ ਨੇ ਅੱਡੋ ਅੱਡ ਗੁਰਦੁਆਰੇ ਬਣਾ ਲਏ, ਉੱਤੇ ਫੱਟੀਆਂ ਆਪਣੇ ਨਾਂ ਦੀਆਂ ਲਾ ਲਈਆਂ। ਗੁਰਦੁਆਰਾ ਰਵਿਦਾਸ, ਗੁਰਦੁਆਰਾ ਭਾਈ ਜੈਤਾ, ਗੁਰਦੁਆਰਾ ਰਾਮਗੜੀਆ। ਪਰ ਸਿੱਖਾਂ ਨੇ ਕਦੇ ਇਹ ਨਹੀਂ ਸੋਚਿਆ ਕਿ ਜਿਹੜਾ ਉਹਦੇ ਵਿੱਚ ਪ੍ਰਕਾਸ਼ ਹੈ ਉਹ ਕਿਹਦਾ। ਨੇਮ ਪਲੇਟਾਂ ਤੇ ਆਪਣੀਆਂ ਲਾ ਲਈਆਂ, ਪਰ ਜਿਹੜਾ ਅੰਦਰ ਪ੍ਰਕਾਸ਼ ਹੋਇਆ ਉਹ ਕਿਹਦਾ? ਉਹ ਤਾਂ ਇਹ ਗੱਲ ਕਹਿੰਦਾ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਉਹ ਤੇ ਇਹ ਹੋਕਾ ਦਿੰਦਾ, ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨ। ਉਹ ਤੇ ਇਹ ਹੋਕਾ ਦਿੰਦਾ। ਅਸੀਂ ਵੰਡੀਆਂ ਪਾ ਕੇ ਬੈਠੇ ਹਾਂ। ਇਸੇ ਤਰ੍ਹਾਂ ਪ੍ਰਚਾਰਕਾਂ 'ਚ ਵੰਡੀਆਂ ਪਈਆਂ। ਇਹ ਜੀ ਸ਼੍ਰੋਮਣੀ ਕਮੇਟੀ, ਇਹ ਜੀ ਟਕਸਾਲੀ, ਇਹ ਜੀ ਨਾਨਕ ਸਰੀਏ, ਇਹ ਜੀ ਨੰਦ ਸਰੀਏ, ਇਹ ਜੀ ਆ, ਇਹ ਜੀ ਮਸ਼ੀਨਰੀ। ਤੇ ਵਿਚਾਰਧਾਰਾ ਸਾਡੀ ਕਦੋਂ ਇੱਕ ਹੋਊਗੀ ਜੀ? ਕਲਗੀਆਂ ਵਾਲੇ ਪਾਤਸ਼ਾਹ ਨੇ ਪੰਥ ਸਾਜਿਆ ਤੇ ਪੰਥ ਸਾਜ ਕੇ ਕੀ ਕਿਹਾ? ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਹਰ ਕੰਟਰੀ ਦੀ ਆਪਣੀ ਫੌਜ ਆ ਜੀ, ਹੈ ਨਾ ਜੀ? ਉਹ ਉਹਨਾਂ ਦੀ ਪਹਿਚਾਣ ਹੈ। ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ ਸੀ ਇਹ ਖਾਲਸਾ ਅਕਾਲ ਪੁਰਖ ਦੀ ਫੌਜ ਹੈ ਤੇ ਉਹਦੀ ਮੌਜ ਵਿੱਚ ਸਾਜੀ ਗਈ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਤਾਂ ਇੱਥੇ ਇੱਥੇ ਆਪੋ ਆਪਣੇ ਸਟਿੱਕਰ ਲਾਈ ਬੈਠੇ ਆ। ਕਿਸੇ ਨੇ ਗੋਲ ਦਸਤਾਰਾਂ ਬਣਾਤੀਆਂ, ਕਿਸੇ ਨੇ ਸਿੱਧੀਆਂ ਬਣਾਤੀਆਂ, ਕਿਸੇ ਨੇ ਗਾਤਰੇ ਉੱਪਰ ਦੀ ਪਵਾਤੇ, ਕਿਸੇ ਨੇ ਥੱਲਿਓਂ ਦੀ ਪਵਾਤੇ, ਕਿਸੇ ਨੇ ਨੀਲੇ ਪਵਾਤੇ, ਕਿਸੇ ਨੇ ਚਿੱਟੇ ਪਵਾਤੇ। ਦੂਰੋਂ ਪਤਾ ਲੱਗ ਜਾਂਦਾ ਵੀ ਇਹਨੇ ਕਿਹੜੀ ਸੰਸਥਾ ਤੋਂ ਅੰਮ੍ਰਿਤ ਛਕਿਆ। ਅਸੀਂ ਆਪੋ ਆਪਣੇ ਸਟਿੱਕਰ ਲਾ ਲਏ ਖਾਲਸੇ ਦੇ ਉੱਤੇ ਵੀ। ਤੇ ਸਾਡੀ ਵਿਚਾਰਧਾਰਾ ਕਦੋਂ ਇੱਕ ਹੋਊਗੀ? ਕਦੋਂ ਸਾਡਾ ਧਿਆਨ ਇੱਧਰਲੇ ਪਾਸੇ ਨੂੰ ਜਾਊਗਾ? ਇਹ ਇਤਿਹਾਸਕ ਸਥਾਨ ਹੈ। ਮੈਂ ਬੇਨਤੀ ਕਰਦਾ ਉਹਨਾਂ ਦੁਆਬੇ ਵਿੱਚ ਵੀ ਬਹੁਤ ਜ਼ਿੰਮੇਵਾਰ ਸੱਜਣ ਵਿੱਚ ਬੈਠੇ ਨੇ। ਮੈਂ ਕੱਲੇ ਕੱਲੇ ਦਾ ਨਾਮ ਲੈ ਕੇ ਬੋਲਣ ਲੱਗਾ, ਸਮਾਂ ਵੱਧ ਲੱਗ ਜਾਵੇਗਾ, ਪਰ ਸੱਜਣੋ ਕਦੇ ਇਹਨਾਂ ਗੱਲਾਂ ਵੱਲ ਧਿਆਨ ਦਿਓ। ਜਿਹੜੇ ਜ਼ਿੰਮੇਵਾਰ ਬੈਠੇ ਨੇ ਸ਼ਾਇਦ ਮੇਰਾ ਸੁਨੇਹਾ ਕਿਸੇ ਸਾਡੇ ਪੰਥ ਦੇ ਮੋਢੀ ਤੱਕ ਪਹੁੰਚਾ ਦੇਣਗੇ। ਤੁਸੀਂ ਆਪਣੇ ਇਤਿਹਾਸਕ ਗੁਰਦੁਆਰੇ ਵਿੱਚ ਜਾ ਕੇ ਵੇਖੋ, ਜਿਸ ਗੁਰਦੁਆਰੇ ਵਿੱਚ ਬੋਰਡ ਲੱਗਣਾ ਚਾਹੀਦਾ ਸੀ, ਜੇ ਮੈਂ ਕੇਸਗੜ੍ਹ ਸਾਹਿਬ ਦੀ ਗੱਲ ਕਰਾਂ ਤੇ ਉੱਥੇ ਬੋਰਡ ਲੱਗਣਾ ਚਾਹੀਦਾ ਸੀ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਵਨ ਕੀ ਰੇਣਕਾ ਤੋਂ ਆਓ ਉੱਥੇ ਬੋਰਡ ਲੱਗਣਾ ਚਾਹੀਦਾ ਸੀ, ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕਾ ਹੇਤ, ਪਰਚਾ ਪਰਚਾ ਕੱਟ ਮਰੈ ਕਬੂ ਨਾ
ਹਮਾਰੇ ਪਾਸ। ਛੱਡੈ ਖੇਤ।
ਗੁਰਦੁਆਰਾ ਚਮਕੌਰ ਸਾਹਿਬ, ਉੱਥੇ ਬੋਰਡ ਲੱਗਣਾ ਚਾਹੀਦਾ ਸੀ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਗਲੀ ਮੇਰੀ
ਗੁਰਦੁਆਰਾ ਸੱਚਖੰਡ ਸ੍ਰੀ darbarsahib, ਉੱਥੇ ਦਾ ਬੋਰਡ ਲੱਗਣਾ ਚਾਹੀਦਾ ਸੀ, ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ,
ਗਾਵੋ ਸੱਚੀ ਬਾਣੀ।
ਗੁਰਦੁਆਰਾ ਸ਼੍ਰੀ ਤਰਨਤਾਰਨ ਸਾਹਿਬ, ਉੱਥੇ ਤੇ ਬੋਰਡ ਲੱਗਣਾ ਚਾਹੀਦਾ ਸੀ, ਆਵੋ ਮੀਤ ਪਿਆਰੇ ਮੰਗਲ ਗਾਵੋ ਨਾਰੇ। ਇਹ ਬੋਰਡ ਲੱਗਣੇ ਚਾਹੀਦੇ ਸੀ ਨਾ, ਤੇ ਅੱਜ ਉੱਥੇ ਬੋਰਡ ਕਿਹੜੇ ਲੱਗੇ ਆ? ਕਦੇ ਜਾ ਕੇ ਉਹਨਾਂ ਤੇ ਝਾਤੀ ਮਾਰ ਕੇ ਵੇਖਿਓ, ਇਹ ਸਾਡੇ ਇਤਿਹਾਸਕ ਗੁਰਦੁਆਰਿਆਂ ਦੇ ਉੱਤੇ ਬੋਰਡ ਲੱਗੇ ਨੇ। ਆਈਲਟ ਕਰਕੇ ਕੈਨੇਡਾ ਜਾਣ ਵਾਲੇ ਮਿਲੋ, ਆਈਲਟ ਕਰਕੇ ਯੂਕੇ ਜਾਣ ਵਾਲੇ ਮਿਲੋ, ਆਈਲਟ ਕਰਕੇ ਨਿਊਜ਼ੀਲੈਂਡ ਜਾਣ ਵਾਲੇ ਮਿਲੋ। ਤਾਂ ਜਿੱਥੇ ਧਾਰਮਿਕ ਅਦਾਰਿਆਂ ਵਿੱਚ ਸਿੱਖੀ ਦੀ ਗੱਲ ਦਾ ਸੰਦੇਸ਼ਾ ਹੀ ਕੋਈ ਨਹੀਂ ਹੋ ਰਿਹਾ, ਤੇ ਫਿਰ ਅਸੀਂ ਆਈਲਟ ਕਰਕੇ ਵਿਦੇਸ਼ਾਂ ਨੂੰ ਜਾਵਾਂਗੇ ਨਾ ਜੀ। ਸਿੱਖ darbarsahib ਦੇ ਅੰਦਰ ਐਂਟਰ ਹੋਣ ਤੋਂ ਪਹਿਲਾਂ ਬਾਹਰਲਾ ਬੋਰਡ ਪੜ੍ਹ ਕੇ ਜਾਂਦਾ ਤੇ ਫਿਰ ਅੰਦਰ ਜਾ ਕੇ ਅਰਦਾਸ ਕਰਦਾ, ਪਾਤਸ਼ਾਹ ਮੈਂ ਬਾਹਰ ਜਾਣਾ ਚਾਹੁੰਦਾ। ਅਸੀਂ ਦੋ ਅਸਥਾਨਾਂ ਨਾਲ ਜੁੜੇ ਹਾਂ ਜੀ, ਇੱਕ ਅਨੰਦਪੁਰ ਸਾਹਿਬ ਤੇ ਇੱਕ ਸੱਚਖੰਡ ਸ੍ਰੀ darbarsahib. ਕੋਈ ਦੂਰੋਂ ਪਾਰੋਂ ਰਿਸ਼ਤੇਦਾਰ ਆ ਜਾਵੇ ਨਾ, ਬਾਹਰੋਂ ਅੰਦਰੋਂ, ਤਾਂ ਹਜੂਰ ਸਾਹਿਬ ਦੀਆਂ ਟਿਕਟਾਂ ਹੋ ਜਾਂਦੀਆਂ, ਪਰ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ ਖਡੂਰ ਸਾਹਿਬ ਦਾ ਇਤਿਹਾਸ ਕੀ ਹੈ, ਅੱਜ ਦੇ ਬੱਚਿਆਂ ਨੂੰ ਨਹੀਂ ਪਤਾ ਕਿ ਤਰਨਤਾਰਨ ਸਾਹਿਬ ਦਾ ਇਤਿਹਾਸ ਕੀ ਹੈ, ਸ਼੍ਰੀ ਮੁਕਤਸਰ ਸਾਹਿਬ ਦਾ ਇਤਿਹਾਸ ਕੀ ਹੈ। ਮਾਘੀ ਵਾਲੇ ਦਿਨ ਦਾ ਮਾਘੀ ਵਾਲੇ ਦਿਨ ਚੇਤਾ ਆਉਂਦਾ ਸਾਨੂੰ ਸ਼੍ਰੀ ਮੁਕਤਸਰ ਸਾਹਿਬ ਦਾ, ਬਾਕੀ ਤਿੰਨ ਸੌ ਚੌਂਹਠ ਦਿਨ ਉੱਥੇ ਕੋਈ ਪੈਰ ਨਹੀਂ ਧਰਦਾ। ਅਸੀਂ ਕਦੋਂ ਟੁੱਟੇ ਗੰਢੇ ਜਾਵਾਂਗੇ? ਦੇਗਾਂ ਤੇ ਹੁੰਦੀਆਂ ਰਹਿਣਗੀਆਂ ਗੁਰਦੁਆਰਿਆਂ ਵਿੱਚ, ਇਹ ਤੇ ਸਿਲਸਿਲਾ ਚੱਲਦਾ ਹੀ ਰਹਿਣਾ। ਮੈਂ ਦਾਅਵੇ ਨਾਲ ਕਹਿਣਾ, ਜੇ ਕਿਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀਆਂ ਵਾਲਾ ਇਤਿਹਾਸ ਨਾ ਨਾ ਹੁੰਦਾ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ ਵਰ ਦੇਣ ਵਾਲਾ ਕਿ ਮਾਤਾ ਗੰਗਾ ਜੀਆਂ ਨੂੰ ਜਿਹੜਾ ਵਰ ਦਿੱਤਾ ਸੀ, ਤੇ ਬਾਬਾ ਬੁੱਢਾ ਸਾਹਿਬ ਜੀਆਂ ਦੇ ਗੁਰਦੁਆਰੇ ਵਿੱਚ ਵੀ ਕੋਈ ਪੈਰ ਨਾ ਧਰਦਾ। ਲੋਕੀ ਔਲਾਦ ਦੇ ਭੁੱਖੇ ਜਾਂਦੇ ਨੇ ਉੱਥੇ ਮੱਥਾ ਟੇਕਣ, ਔਲਾਦ ਦੇ ਭੁੱਖੇ ਜਾਂਦੇ ਆਪਾਂ ਉੱਥੇ ਮੱਥਾ ਟੇਕਣ ਵਾਸਤੇ। ਦੁਹਾਈ ਰੱਬ ਦੀ। ਪਿੰਡ ਦੇ ਗੁਰਦੁਆਰੇ ਪ੍ਰਕਾਸ਼ ਹੁੰਦਾ ਨਾ ਜੀ, ਤਾਂ ਗ੍ਰੰਥੀ ਸਿੰਘ ਨੂੰ ਆਪਣੀ ਘਰਵਾਲੀ ਨਾਲ ਠਾਲਣੀ ਪੈਂਦੀ, ਭਲੀਏ ਲੋਕੇ ਸੱਚਖੰਡ ਤੋਂ ਸਰੂਪ ਲੈ ਕੇ ਆਉਣਾ ਪੀੜਾ ਸਾਹਿਬ ਤੱਕ, ਮੈਂ ਸਰੂਪ ਚੱਕਾਂਗਾ, ਤੂੰ ਮਗਰ ਚੌਰ ਦੀ ਸੇਵਾ ਕਰ ਲਈ। ਪਿੰਡ ਦਾ ਬੰਦਾ ਕੋਈ ਗੁਰਦੁਆਰੇ ਪੈਰ ਧਰਨ ਨੂੰ ਤਿਆਰ ਨਹੀਂ। ਤਾਂ darbarsahib ਕਿਤੇ ਜਾਣਾ ਹੋਵੇ ਨਾ ਉਹਨਾਂ ਨੇ, ਤਾਂ ਇੱਕ ਦੂਜੇ ਨੂੰ ਧੱਕਾ ਦੇ ਕੇ ਮੋਢਾ ਥੱਲੇ ਦਿੰਦੇ ਨੇ ਵੀ ਮੈਂ ਸੇਵਾ ਕਰਨੀ ਹੈ, ਮੈਂ ਸੇਵਾ ਕਰਨੀ ਹੈ। ਤੁਸੀਂ ਮੈਨੂੰ ਦੱਸਿਓ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਿੰਡ ਦੇ ਗੁਰਦੁਆਰੇ ਵਿੱਚ ਹੈ, ਉਹਦੇ ਵਿੱਚ ਤੇ ਉਹਦੇ ਵਿੱਚ ਕੋਈ ਫਰਕ ਹੈ? ਉੱਥੇ ਮੋਢਾ ਦੇਣ ਨੂੰ ਤਰਸਦਾ, ਇੱਥੇ ਭਾਵੇਂ ਸਿਰ ਦੇ ਆਣ ਕੇ ਥੱਲੇ ਕੋਈ ਰੋਕ ਜੂ ਤਾਂ ਕਹੀਂ, ਸੇਵਾ ਕਰਕੇ ਤੇ ਵੇਖ। ਇਹ ਦੁਬਿਧਾ ਅਸੀਂ ਲੋਕਾਂ ਨੇ ਖੜੀਆਂ ਕੀਤੀਆਂ ਜੀ। ਖੈਰ ਜਿਹੜੀ ਮੇਰੀ ਵਿਚਾਰ ਚੱਲ ਰਹੀ ਸੀ ਭਾਈ ਅਨੋਖ ਸਿੰਘ ਬੱਬਰ ਦੀ, ਖਿਆਲ ਆਪਣਾ ਉੱਥੇ ਲੈ ਕੇ ਆਓ, ਕਿਉਂਕਿ ਸਾਡੇ ਤੋਂ ਮਗਰ ਵਾਲਾ ਢਾਡੀ ਜਥਾ।